ਕਰੁਨ ਕੋੜਾ ਸਮਾਜ ਸੇਵਕ ਵੱਲੋਂ ਸਮਾਣਾ ਹਲਕੇ ਦੇ ਵਿੱਚ ਆਪਣੀ ਗਤੀਵਿਧੀਆਂ ਵਧਾ ਦਿੱਤੀ ਗਈਆਂ। ਉਹਨਾਂ ਵੱਲੋਂ ਪਹਾੜਪੁਰ, ਢਕਰੱਬਾ ਪਿੰਡਾਂ ਦੇ ਵਿੱਚ ਅੱਜ ਲੋਕਾਂ ਨੂੰ ਨੁੱਕੜ ਮੀਟਿੰਗਾਂ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਤੁਹਾਡੀ ਹਰ ਸਮੱਸਿਆ ਦੇ ਲਈ ਪਿੰਡਾਂ ਦੇ ਵਿੱਚ ਤੁਹਾਡੇ ਘਰ ਆ ਕੇ ਸਾਡੀ ਟੀਮਾਂ ਕੰਮ ਕਰਨਗੀ। ਹਲਕੇ ਦੇ ਵਿੱਚ 10 ਅਸੀਂ ਆਪਣੇ ਦਫ਼ਤਰ ਖੋਲ੍ਹਣ ਜਾ ਰਹੇ ਹਾਂ, ਜਿਸ ਦੇ ਨਾਲ ਤੁਹਾਡਾ ਕੋਈ ਕੰਮ ਹੈ, ਬੁਢਾਪਾ ਪੈਨਸ਼ਨ ਦੇ ਕਾਗਜ਼ ਭਰਨੇ ਹੈ, ਆਧਾਰ ਕਾਰਡ ਬਣਵਾਉਣਾ ਹੈ, ਆਯੁਸ਼ਮਾਨ ਕਾਰਡ ਹੈ, ਇਹਨਾਂ ਦੇ ਲਈ ਸਾਡੀ ਟੀਮ ਤੁਹਾਡਾ ਕੰਮ ਕਰੇਗੀ, ਹਰ ਕੰਮ ਤੁਹਾਡਾ ਕੀਤਾ। ਉਹਨਾਂ ਨੇ ਸਰਕਾਰ 'ਤੇ ਹਮਲਾ ਕਰਦੇ ਕਿਹਾ ਕਿ ਸਰਕਾਰ ਵੋਟਾਂ ਕੇ ਸਮੇਂ ਦਿਖਾਈ ਦਿੰਦੀ ਹੈ, ਉਸ ਤੋਂ ਪਹਿਲੇ ਨਹੀਂ। ਸੁਵਿਧਾ ਕੇਂਦਰ ਜਿਹੜੇ ਦੇ ਨਾਮ 'ਤੇ ਸੁਵਿਧਾ ਕੈਂਪ ਲਾਏ ਜਾ ਰਹੇ ਹੈ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੁੰਦੇ। ਲੋਕ ਸਿਰਫ ਇੱਕ ਅੱਧਾ ਕੰਮ ਵੀ ਨਹੀਂ ਹੁੰਦਾ। ਲੋਕਾਂ ਨੇ ਇਹ ਮੈਨੂੰ ਸ਼ਿਕਾਇਤਾਂ ਕੀਤੀਆਂ, ਮੇਰੇ ਵੱਲੋਂ ਇਹ ਕੰਮ ਕੀਤੇ ਜਾਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਜਿੱਥੋਂ ਆਪਣੀ ਗੱਲ ਤੁਹਾਡੇ ਨਾਲ ਅੱਜ ਸ਼ੁਰੂ ਕਰਨ ਲੱਗੇ ਆਂ, ਉਹ ਇਹ ਕਰਨ ਲੱਗੇ ਆਂ ਵੀ ਬਰਸਾਤ ਦੇ ਵਿੱਚ ਨਾ ਡੱਡੂ ਨਿਕਲੇ ਆਂਦੇ ਹੁੰਦੇ ਨੇ ਬਰਸਾਤਾਂ 'ਚ, ਕਿਉਂ ਹਨਾ, ਦੇਖਦੇ ਹੋ ਡੱਡੂ ਨਿਕਲੇ ਆਂਦੇ ਨਾ ਬਰਸਾਤਾਂ 'ਚ, ਤਾਂ ਉਵੇਂ ਹੀ ਆਪਣੇ ਹਲਕੇ ਦੇ ਲੀਡਰ ਹੈ। ਅੱਜ ਤੋਂ ਪਹਿਲਾਂ ਆ ਬਜ਼ੁਰਗ ਬੈਠੇ ਨੇ, ਸਾਰੇ ਬੈਠੇ ਨੇ, ਸੋਚ ਕੇ ਦੱਸਿਓ ਵੀ ਇਲੈਕਸ਼ਨ ਤੋਂ 2 ਸਾਲ ਪਹਿਲੇ ਕੋਈ ਆਇਆ ਤੁਹਾਡੇ ਕੋਲ? ਉਹ ਬਰਸਾਤ ਦੇ ਡੱਡੂ ਵਾਂਗੂ ਮਹੀਨਾ ਪਹਿਲਾਂ, 2 ਮਹੀਨਾ ਪਹਿਲਾਂ ਨਿਕਲਦੇ ਨੇ ਲੀਡਰ ਤੇ ਆ ਕੇ ਲੰਬੀਆਂ ਲੰਬੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। 2 ਸਾਲ ਪਹਿਲੇ ਕੋਈ ਨਹੀਂ ਆਇਆ ਹੈਗਾ। ਮੈਂ 2 ਸਾਲ ਪਹਿਲੇ ਆ ਕੇ ਛਾਤੀ ਠੋਕ ਕੇ ਤੁਹਾਨੂੰ ਕਹਿ ਰਿਹਾ ਵੀ 2 ਸਾਲ ਹੁਣ ਜਿਹੜੇ ਹੈਗੇ ਇਲੈਕਸ਼ਨ 'ਚ ਤੁਹਾਡੀ ਸੇਵਾ ਕਰੂੰਗਾ। ਕਿਸ ਲਈ? ਤੁਹਾਡੇ ਦਿਲ 'ਚ ਜਗ੍ਹਾ ਬਣਾਉਣ ਲਈ 2027 ਦੇ ਇਲੈਕਸ਼ਨ ਵਾਸਤੇ। ਜਦੋਂ ਜਗ੍ਹਾ ਬਣ ਜੂਗੀ ਫਿਰ ਆਪੇ ਤੁਸੀਂ ਕਹੋਗੇ ਹਾਂ ਸਾਡਾ ਭਰਾ ਹੈ, ਸਾਡਾ ਪੁੱਤ ਹੈ, ਅਸੀਂ ਨਹੀਂ ਇਹਨੂੰ ਛੱਡਣਾ, ਅਸੀਂ ਇਹਨੂੰ ਜਿਤਾਉਣਾ। ਤਾਂ 2 ਸਾਲ ਪਹਿਲੇ ਦਫ਼ਤਰ ਖੋਲ ਰਹੇ ਹਾਂ ਇੱਥੇ, ਲੋਕ ਸੇਵਾ ਕੇਂਦਰ ਅਸੀਂ ਬਣਾ ਰਹੇ ਹਾਂ ਪੂਰੇ ਹਲਕੇ ਦੇ ਵਿੱਚ 10, ਜਿੱਥੇ ਸਾਰੇ ਕੰਮ ਤੁਹਾਡੇ ਹੋਣਗੇ, ਚਾਹੇ ਛੋਟਾ ਜਿਹਾ ਕੰਮ ਹੋਵੇ ਵੀ ਆਧਾਰ ਕਾਰਡ ਚੇਂਜ ਕਰਾਉਣਾ ਹੈ ਜਾਂ ਪੈਨਸ਼ਨ ਦਾ ਕਾਰਡ ਅਪਲਾਈ ਕਰਾਉਣਾ ਹੈ ਜਾਂ ਕੋਈ ਆਯੁਸ਼ਮਾਨ ਯੋਜਨਾ 'ਚ ਇਲਾਜ ਕਰਾਉਣਾ ਹੈ, ਚਾਹੇ ਕੋਈ ਵੱਡਾ ਕੰਮ ਹੋਵੇ ਵੀ ਯਾਰ ਸਾਡੇ ਕਿਸੇ ਭੈਣ ਭਰਾ ਨੂੰ, ਰਿਸ਼ਤੇਦਾਰ ਨੂੰ ਪੁਲਿਸ ਤੰਗ ਕਰਦੀ ਹੈ ਜਾਂ ਸਰਕਾਰੀ ਮਹਿਕਮੇ 'ਚ ਕੋਈ ਕੰਮ ਨਹੀਂ ਹੋ ਰਿਹਾ, ਤਾਂ ਛੋਟੇ ਤੋਂ ਵੱਡਾ ਕੰਮ ਸਾਰਾ ਤੁਹਾਡਾ ਉਸ ਦਫ਼ਤਰ ਤੇ ਹੋਊਗਾ। ਮੈਂ ਹੁਣੀ ਆ 15 ਮਿੰਟ ਪਹਿਲਾਂ ਪਹਾੜਪੁਰ ਸੀਗਾ ਤੇ ਪਹਾੜਪੁਰ 'ਚ ਪੰਚਾਇਤ ਸਾਰੀ ਬੈਠੀ ਸੀਗੀ। ਕਹਿੰਦੇ ਜੀ ਸਰਕਾਰ ਦਾ ਉਰੇ ਕੈਂਪ ਲੱਗਿਆ ਸੀ। ਮੈਂ ਕਿਹਾ ਅੱਛਾ ਚਲੋ ਬਹੁਤ ਚੰਗੀ ਗੱਲ ਹੈ। ਕਹਿੰਦੇ ਜੀ 15 ਅਫਸਰ ਆਏ ਸੀਗੇ, 15 ਮਹਿਕਮਿਆਂ ਦੇ। ਮੈਂ ਕਿਹਾ ਬਹੁਤ ਚੰਗੀ ਗੱਲ ਹੈ। ਕਹਿੰਦੇ ਜੀ ਪਰ ਕੰਮ ਨਹੀਂ ਕੋਈ ਕਰਕੇ ਗਏ। ਕਹਿੰਦੇ ਆਹ ਫਾਰਮ ਭਰ ਕੇ ਲਿਆਓ, ਆਹ ਲਿਆਓ, ਉਹ ਲਿਆਓ। ਮੈਂ ਕਿਹਾ ਅੱਛਾ ਕਿੰਨਿਆਂ ਦੇ ਕੰਮ ਹੋਏ? ਕਹਿੰਦਾ ਇੱਕ ਵੀ ਨਹੀਂ ਹੋਏ। ਉਹ ਤਾਂ ਕਹਿੰਦੇ ਜੀ ਕਾਗਜ਼ ਨਹੀਂ ਪੂਰੇ ਹੈਗੇ ਕਿਸੇ ਦੇ, ਕਿਸੇ ਦੇ ਫਾਰਮ ਨਹੀਂ ਹੈਗੇ। ਮੈਂ ਕਿਹਾ ਫਿਰ ਜੇ ਕੰਮ ਨਹੀਂ ਹੋਏ, ਕਾਗਜ਼ ਹੀ ਬੰਦਿਆਂ ਨੇ ਆਹ ਭਰਨੇ ਆ, ਫਿਰ ਉਹ ਕੀ ਅੰਬ ਲੈਣ ਆਏ ਸੀਗੇ? ਕਹਿੰਦੇ ਜੀ ਇਹ ਗੱਲ ਤਾਂ ਫਿਰ ਸਾਨੂੰ ਵੀ ਨਹੀਂ ਸਮਝ ਲੱਗੀ, ਸ਼ਾਇਦ ਅੰਬ ਹੀ ਲੈਣ ਆਏ ਹੋਣ। ਤੇ ਉਹੀ ਗੱਲ ਹੈ ਵੀ ਜਿਹੜਾ ਆਹ ਦਫ਼ਤਰ ਖੋਲ੍ਹਿਆ ਉਹ ਦਫ਼ਤਰ ਤੁਸੀਂ ਆਪ ਇੱਕ ਵਾਰ ਜਾ ਕੇ ਜਾਂ ਕਿਸੇ ਭੈਣ ਭਰਾ ਨੂੰ, ਕਿਸੇ ਗਰੀਬ ਨੂੰ ਭੇਜ ਕੇ ਦੇਖਿਓ, ਕੋਈ ਉੱਥੇ ਫਾਰਮ ਨਹੀਂ ਮੰਗੂਗਾ, ਕੋਈ ਉੱਥੇ ਕਾਗਜ਼ ਨਹੀਂ ਮੰਗੂਗਾ। ਉੱਥੇ ਬੰਦੇ ਨੇ ਸਿਰਫ ਆਪ ਕਦਮ ਰੱਖਣਾ ਹੈ ਤੇ ਆਪਣਾ ਕੰਮ ਦੱਸਣਾ ਹੈ। ਉਹ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਹੈ ਤੇ ਮੇਰੀ ਟੀਮ ਦੀ ਜ਼ਿੰਮੇਵਾਰੀ ਹੈ, ਉਹਦਾ ਜਿਹੜਾ ਵੀ ਕੰਮ ਹੋਊਗਾ ਉੱਥੇ ਉਸ ਦਫ਼ਤਰ ਦੇ ਵਿੱਚ ਹੋਊਗਾ।
ਇੱਕ ਐਮਐਲਏ ਨੂੰ ਇਹ ਦਫ਼ਤਰ ਖੋਲ੍ਹਣਾ ਚਾਹੀਦਾ ਹੈ, ਇੱਕ ਲੀਡਰ ਨੂੰ ਇਹ ਦਫ਼ਤਰ ਖੋਲ੍ਹਣਾ ਚਾਹੀਦਾ, ਉਹਨਾਂ ਨੇ ਨਹੀਂ ਖੋਲ੍ਹਿਆ। ਪਰ ਚਲੋ ਉਹ ਚੰਗੀ ਗੱਲ ਵੀ ਹੈ ਮੇਰੇ ਵਾਸਤੇ ਵੀ ਹੁਣ ਉਹ ਮੌਕਾ ਮੈਨੂੰ ਮਿਲ ਗਿਆ। ਮੈਂ ਜਿਹੜੇ ਵੀ ਪਿੰਡ 'ਚ ਜਾਂਦਾ, ਬਜ਼ੁਰਗ ਆਉਂਦੇ ਨੇ ਕਿ ਜੀ ਸਾਡਾ ਆਧਾਰ ਕਾਰਡ ਨਹੀਂ ਬਣਿਆ ਹੋਇਆ, ਸਾਡਾ ਪੈਨਸ਼ਨ ਕਾਰਡ ਨਹੀਂ ਬਣਿਆ ਹੋਇਆ। ਵਿਧਵਾ ਭੈਣਾਂ ਮਾਤਾਵਾਂ ਆਉਂਦੀਆਂ ਵੀ ਸਾਡੇ ਕਾਰਡ ਨਹੀਂ ਬਣੇ ਹੋਏ, ਸਾਨੂੰ ਪੈਨਸ਼ਨ ਨਹੀਂ ਆ ਰਹੀ। ਉਸ ਤੋਂ ਬਾਅਦ ਆਪਣੇ ਪਿੰਡਾਂ ਦੇ ਵਿੱਚ ਘਰਾਂ ਦਾ ਵੀ ਬਹੁਤ ਮਸਲਾ ਹੈ, ਬਹੁਤ ਸਾਰੇ ਕੱਚੇ ਘਰਾਂ ਦਾ ਮਸਲਾ ਹੈ। ਕਈਆਂ ਦੇ ਚਲੇ ਜਾਂਦੇ ਆ ਫਾਰਮ, ਕਿਸ਼ਤ ਨਹੀਂ ਪੈਂਦੀ। ਕਈਆਂ ਦੇ ਵਿਚਾਰਿਆਂ ਦੇ ਫਾਰਮ ਹੀ ਨਹੀਂ ਜਾਂਦੇ ਕਿਉਂਕਿ ਉਹਨਾਂ ਨੂੰ ਭਰਨਾ ਹੀ ਨਹੀਂ ਆਉਂਦਾ ਵੀ ਪ੍ਰਿੰਟ ਕਿੱਥੋਂ ਕੱਢਣਾ ਹੈ, ਕਿੱਥੋਂ ਬਣਾਉਣਾ ਹੈ, ਕਿੱਥੋਂ ਜਮ੍ਹਾਂ ਕਰਾਉਣਾ ਹੈ, ਉਹਨਾਂ ਨੂੰ ਨਹੀਂ ਪਤਾ। ਤਾਂ ਤੁਹਾਡਾ ਤਾਂ ਇਹੀ ਦਫ਼ਤਰ ਡੀਸੀ ਦਫ਼ਤਰ ਹੋਊਗਾ, ਇਹੀ ਦਫ਼ਤਰ ਐਸਐਸਪੀ ਦਫ਼ਤਰ ਹੋਊਗਾ, ਇਹੀ ਦਫ਼ਤਰ ਤਹਿਸੀਲ ਹੋਊਗੀ। ਤੁਸੀਂ ਹੋਰ ਕਿਤੇ ਨਹੀਂ ਜਾਣਾ, ਇੱਕ ਵਾਰ ਉੱਥੇ ਜਾ ਕੇ ਕੰਮ ਕਹਿ ਕੇ ਦੇਖਿਓ। ਤੇ ਆਪਣਾ ਹੁਣ ਆਹ ਛੋਟੀ ਜਿਹੀ ਜਿਹੜੀ ਇਲੈਕਸ਼ਨ ਆ ਰਹੀ ਹੈ ਜ਼ਿਲ੍ਹਾ ਪਰਿਸ਼ਦ ਦੇ ਵਿੱਚ, ਉਹ ਇੱਕ ਬਹਾਨਾ ਬਣਾਇਆ ਮੈਂ ਤੁਹਾਡੇ ਸਾਰਿਆਂ ਨਾਲ ਮਿਲਣ ਵਰਤਣ ਵਾਸਤੇ। ਇਹ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਦੇ ਵਿੱਚ ਮੈਂ ਮਿਲਣ ਵਰਤਨ ਵਧਾਉਣ ਲਈ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਖੜਾ ਹੋਇਆ ਹਾਂ। ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇਣਾ ਹੈ। ਉਹਦੇ 'ਚ ਵੀ ਹਲੇ 2 ਮਹੀਨੇ ਪਏ ਨੇ, 2 ਮਹੀਨੇ ਹੋਰ ਦੇਖ ਲਓ, ਪਰਖ ਲਓ ਵੀ ਹਾਂ ਇਹ ਮੁੰਡਾ ਜਿਹੜੀਆਂ ਗੱਲਾਂ ਕਰਦਾ ਹੈ ਉਹ ਪੂਰੀਆਂ ਕਰਦਾ ਹੈ, ਨਿਭਾਉਂਦਾ ਹੈ ਕਿ ਨਹੀਂ ਨਿਭਾਉਂਦਾ। ਕਿਉਂਕਿ ਜੇ ਗੱਲਾਂ ਹੀ ਕਰਨੀਆਂ ਹੁੰਦੀਆਂ ਤਾਂ 2 ਸਾਲ ਪਹਿਲੇ ਦਫ਼ਤਰ ਨਾ ਖੋਲ੍ਹਦਾ। ਮੈਨੂੰ ਲੋਕ ਕਹਿੰਦੇ ਨੇ ਵੀ ਯਾਰ ਇਹ ਤਾਂ ਤੂੰ ਬਹੁਤ ਵੱਡਾ ਕੰਮ ਕਰ ਲਿਆ, 2 ਸਾਲ ਕਿਵੇਂ ਚਲਾਏਂਗਾ, ਇਹ ਤਾਂ 1 ਮਹੀਨਾ ਪਹਿਲੇ ਖੋਲ੍ਹਦਾ, 2 ਮਹੀਨੇ ਪਹਿਲੇ ਖੋਲ੍ਹਦਾ, ਇਹ 2 ਸਾਲ ਦਾ ਬਹੁਤ ਵੱਡਾ ਟਾਈਮ ਹੁੰਦਾ ਹੈ। ਪਰ ਮੈਂ ਚਾਹੁੰਦਾ ਹੀ ਇਹੀ ਸੀ ਕਿ ਬਹੁਤ ਵੱਡਾ ਟਾਈਮ ਮੈਨੂੰ ਮਿਲ ਜੇ, 2 ਸਾਲ ਮਿਲਣ ਦਾ, ਵਰਤਣ ਦਾ, ਦਫ਼ਤਰ ਚਲਾਉਣ ਦਾ ਮੌਕਾ ਜਿਹੜਾ ਹੈਗਾ ਉਹ ਮੈਂ ਹੱਥੋਂ ਨਾ ਗਵਾਵਾਂ ਤੇ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਵਾਂ, ਤਾਂ ਕਿ 2027 ਦੇ ਵਿੱਚ ਫੇਰ ਤੁਸੀਂ ਮੈਨੂੰ ਕਹੋ ਵੀ ਬਾਈ ਢਕੜੱਬੇ ਆਉਣ ਦੀ ਲੋੜ ਨਹੀਂ ਹੈਗੀ, ਇਹ ਤਾਂ ਤੇਰਾ ਆਪਣਾ ਹੀ ਪਿੰਡ ਹੈ, ਤੂੰ ਹੋਰ ਪਿੰਡਾਂ 'ਚ ਜਾ ਕੈਂਪੇਨ ਕਰਨ। ਠੀਕ ਹੈ ਜੀ? ਤਾਂ ਸਾਰੇ ਜਾਣੇ ਭਰਾ ਮੇਰੇ ਮੇਰਾ ਸਾਥ ਦਈਓ, ਜਿਹੜੇ ਬਜ਼ੁਰਗ ਨੇ ਆਸ਼ੀਰਵਾਦ ਦਈਓ, ਸਾਰੀਆਂ ਮਾਤਾਵਾਂ ਭੈਣਾਂ ਨਾਲ ਚੱਲਿਓ। ਤੇ ਵਾਅਦਾ ਕਰਕੇ ਜਾ ਰਹੇ ਹਾਂ, ਜਿੰਨਾ ਅੱਜ ਬੋਲੇ ਆ ਉਸ ਤੋਂ ਵੱਧ ਕਰੂੰਗਾ, ਘੱਟ ਨਹੀਂ ਕਰੂੰਗਾ, ਬਰਾਬਰ ਨਹੀਂ, ਉਸ ਤੋਂ ਵੱਧ ਕਰੂੰਗਾ। ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਅੜ ਕੇ ਖੜੂੰਗਾ ਤੇ ਜਿੱਥੇ ਕਿਸੇ ਦਾ ਹੱਕ ਕੋਈ ਮਾਰ ਹੋ ਰਹੀ ਹੈ, ਕੋਈ ਕਿਸੇ ਨੂੰ ਗਲਤ ਕੰਮ ਕਿਸੇ ਨਾਲ ਹੋ ਰਿਹਾ ਹੈ, ਲੜ ਕੇ ਅੜ ਕੇ ਉਹਦਾ ਹੱਕ ਦਿਵਾਊਂਗਾ। ਬਹੁਤ ਬਹੁਤ ਮਿਹਰਬਾਨੀ ਜੀ, ਵਾਹਿਗੁਰੂ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ।
Bureau report, Samana News.